ਪਟਿਆਲੇ ਜ਼ਿਲ੍ਹੇ ਦਾ ਇੱਕ ਇਤਿਹਾਸਕ ਪਿੰਡ ਛੀਟਾਂਵਾਲਾ ਪਿੰਡ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦੇ ਸਤਾਰਾਂ ਦਿਨ ਬਤੀਤ ਕੀਤੇ। ਬਹੁਤ ਹੀ ਭਾਗਾਂ ਵਾਲਾ ਪਿੰਡ ਹੈ, ਬਹੁਤ ਹੀ ਮਾਨਮੱਤਾ ਪਿੰਡ ਹੈ ਛੀਟਾਂਵਾਲਾ ਪਿੰਡ। ਇਸ ਨਗਰ ਦੇ ਵਿੱਚ ਇੱਕ ਚੁਬਾਰਾ ਹੁੰਦਾ ਸੀ, ਜਿਸ ਚੁਬਾਰੇ ਦੇ ਵਿੱਚ ਬਾਬਾ ਨਾਨਕ ਜੀ ਸਤਾਰਾਂ ਦਿਨ ਵਿਰਾਜਮਾਨ ਰਹੇ। ਪਿੰਡ ਛੀਟਾਂ ਵਾਲੇ ਵਿਖੇ ਬਾਬਾ ਨਾਨਕ ਜੀ ਦੀ ਯਾਦ ਦੇ ਵਿੱਚ ਸ੍ਰੀ ਚੁਬਾਰਾ ਸਾਹਿਬ ਗੁਰਦੁਆਰਾ ਬਣਾਇਆ ਗਿਆ। ਅੱਜ ਵੀ ਚੁਬਾਰਾ ਸਾਹਿਬ ਗੁਰਦੁਆਰਾ ਵਿਖੇ ਸੇਵਾ ਚੱਲ ਰਹੀ ਹੈ। ਬਹੁਤ ਸੰਗਤਾਂ ਸੇਵਾ ਕਰਨ ਦੇ ਲਈ ਪਹੁੰਚੀਆਂ ਨੇ। ਚੁਬਾਰਾ ਸਾਹਿਬ ਗੁਰਦੁਆਰਾ ਵਿਖੇ ਕਮਰੇ ਬਣਾਏ ਜਾ ਰਹੇ ਹਨ, ਜੋੜਾ ਘਰ ਬਣਾਇਆ ਜਾ ਰਿਹਾ ਹੈ। ਗੜੀ ਸਾਹਿਬ ਵਾਲੇ ਬਾਬਾ ਬਲਵੀਰ ਸਿੰਘ ਜੀ ਇਹਨਾਂ ਕਮਰਿਆਂ ਦੀ ਇੱਟ ਰੱਖਣ ਵਾਸਤੇ ਪਹੁੰਚੇ ਨੇ। ਬਹੁਤ ਸੰਗਤਾਂ ਇਸ ਇੱਟ ਰੱਖਣ ਦੇ ਮੌਕੇ ਤੇ ਪਹੁੰਚੀਆਂ ਨੇ। ਬਾਬਾ ਬਲਵੀਰ ਸਿੰਘ ਜੀ ਬਹੁਤ ਹੀ ਵਧੀਆ ਅਤੇ ਮਿੱਠੇ ਸੁਭਾਅ ਦੇ ਮਾਲਕ ਨੇ। ਬਾਬਾ ਬਲਵੀਰ ਸਿੰਘ ਜੀ ਗੜੀ ਸਾਹਿਬ ਵਾਲੇ ਸੰਗਤਾਂ ਨੂੰ ਰੱਬ ਦੇ ਨਾਲ ਜੋੜ ਰਹੇ ਨੇ। ਸੰਗਤਾਂ ਕੋਲੋਂ ਵਾਹਿਗੁਰੂ ਦਾ ਜਾਪ ਕਰਵਾ ਰਹੇ ਨੇ ਬਾਬਾ ਬਲਵੀਰ ਸਿੰਘ ਜੀ ਗੜੀ ਸਾਹਿਬ ਵਾਲੇ। ਗੜੀ ਸਾਹਿਬ ਵਾਲੇ ਬਾਬਾ ਜੀ ਸੰਗਤਾਂ ਨੂੰ ਚੰਗੇ ਰਸਤੇ ਤੋਰ ਰਹੇ ਹਨ ਅਤੇ ਨੇਕ ਭਲਾਈ ਵਾਲੇ ਕੰਮ ਕਰ ਰਹੇ ਹਨ।